ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਖੁਸ਼ਮਨਪ੍ਰੀਤ ਕੌਰ, ਤੁਹਾਡਾ ਮੇਰੇ ਪੇਜ Punjabi guldasta ਤੇ ਸਵਾਗਤ ਹੈ। ਤੇ ਅੱਜ ਹੈ ਜੀ ਸ੍ਰੀ ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਪੁਰਬ, ਤੇ ਤੁਹਾਨੂੰ ਸਭ ਨੂੰ ਉਹਨਾਂ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਤੇ ਅੱਜ ਆਪਾਂ ਜਾਣਾਂਗੇ ਜੀ ਉਹਨਾਂ ਦੇ ਪ੍ਰਕਾਸ਼ ਪੁਰਬ ਦੀ ਮੁੱਖ ਜਾਣਕਾਰੀ ਬਾਰੇ। ਸ੍ਰੀ ਗੁਰੂ ਅਮਰਦਾਸ ਜੀ ਦਾ ਜਨਮ ਚੌਦਾਂ ਚੌਦਾਂ ਸੌ ਉਣਾਸੀ ਈਸਵੀ ਵਿੱਚ ਪਿੰਡ ਬਾਸਰਕੇ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੋਇਆ। ਆਪ ਜੀ ਦੇ ਪਿਤਾ ਜੀ ਦਾ ਨਾਂ ਤੇਜਭਾਨ ਜੀ ਤੇ ਮਾਤਾ ਜੀ ਦਾ ਨਾਂ ਲੱਖੋ ਜੀ ਸੀ। ਆਪ ਜੀ ਦੇ ਚਾਰ ਭਰਾ ਸਨ ਤੇ ਆਪ ਚਾਰੋਂ ਭਰਾਵਾਂ ਵਿੱਚੋਂ ਸਭ ਤੋਂ ਵੱਡੇ ਸਨ। ਆਪ ਜੀ ਦੇ ਭਰਾ ਸਨ ਬਾਬਾ ਈਸ਼ਰ ਜੀ, ਬਾਬਾ ਮਾਣਕ ਚੰਦ ਜੀ ਤੇ ਬਾਬਾ ਖੇਮ ਰਾਏ ਜੀ। ਤੇ ਆਪ ਜੀ ਦੇ ਦੋ ਸਪੁੱਤਰ ਤੇ ਦੋ ਸਪੁੱਤਰੀਆਂ ਹੋਈਆਂ ਸਨ। ਆਪ ਜੀ ਦਾ ਵਿਆਹ ਮਾਤਾ ਮਨਸਾ ਦੇਵੀ ਜੀ ਨਾਲ ਹੋਇਆ ਸੀ। ਆਪ ਜੀ ਦੇ ਸਪੁੱਤਰਾਂ ਦੇ ਨਾਂ ਬਾਬਾ ਮੋਹਨ ਮੋਹਨ ਜੀ ਤੇ ਬਾਬਾ ਮੋਹਰੀ ਜੀ। ਸਪੁੱਤਰੀਆਂ ਦੇ ਨਾਂ ਬੀਬੀ ਦਾਨੀ ਜੀ ਤੇ ਬੀਬੀ ਭਾਨੀ ਜੀ। ਆਪ ਜੀ ਨੂੰ ਪੰਦਰਾਂ ਸੌ ਬਵੰਜਾ ਈਸਵੀ ਵਿੱਚ ਗੁਰਗੱਦੀ ਮਿਲੀ ਸੀ। ਆਪ ਜੀ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਬਾਰਾਂ ਸਾਲ ਸੇਵਾ ਕੀਤੀ ਸੀ। ਉਸ ਸਮੇਂ ਇੱਕ ਸਾਲ ਸੇਵਾ ਕਰਨ ਤੇ ਇੱਕ ਸਰੋਪਾ ਮਿਲਿਆ ਕਰਦਾ ਸੀ ਤੇ ਆਪ ਜੀ ਨੂੰ ਇਸੇ ਤਰ੍ਹਾਂ ਬਾਰਾਂ ਸਾਲ ਸੇਵਾ ਕਰਨ ਤੇ ਬਾਰਾਂ ਸਰੋਪੇ ਮਿਲੇ ਸਨ। ਆਪ ਜੀ ਗੁਰੂ ਅੰਗਦ ਦੇਵ ਜੀ ਦੇ ਇਸ਼ਨਾਨ ਵਾਸਤੇ ਬਿਆਸ ਨਦੀ ਤੋਂ ਗਾਗਰ ਭਰ ਕੇ ਜਲ ਲੈ ਕੇ ਆਇਆ ਕਰਦੇ ਸਨ। ਆਪ ਜੀ ਨੇ ਗੋਇੰਦਵਾਲ ਸਾਹਿਬ ਵਿਖੇ ਬਾਉਲੀ ਦਾ ਨਿਰਮਾਣ ਵੀ ਕਰਵਾਇਆ ਸੀ। ਆਪ ਜੀ ਨੇ ਪਰਦਾ ਪ੍ਰਥਾ, ਸਤੀ ਪ੍ਰਥਾ ਤੇ ਊਚ ਨੀਚ ਦਾ ਵੀ ਖੰਡਨ ਕੀਤਾ ਸੀ ਤੇ ਆਪ ਜੀ ਸਿੱਖ ਧਰਮ ਦੇ ਸਭ ਤੋਂ ਵੱਡੀ ਉਮਰ ਦੇ ਗੁਰੂ ਸਨ। ਗੁਰੂ ਅਮਰਦਾਸ ਜੀ ਨੇ ਸੱਠ ਸਾਲ ਦੀ ਉਮਰ ਤੱਕ ਗ੍ਰਹਿਸਥ ਜੀਵਨ ਜੀਆ ਤੇ ਫਿਰ ਉਹਨਾਂ ਨੇ ਸੋਚਿਆ ਕਿ ਇਹ ਜੀਵਨ ਮਤਲਬ ਇਹ ਜੀਵਨ ਦਾ ਮੂਲ ਉਪਦੇਸ਼ ਨਹੀਂ ਹੈ, ਤਾਂ ਉਹ ਸਾਲ ਵਿੱਚ ਦੋ ਵਾਰ ਗੰਗਾ ਇਸ਼ਨਾਨ ਕਰਨ ਵਾਸਤੇ ਜਾਇਆ ਕਰਦੇ ਸਨ। ਇਵੇਂ ਹੀ ਉਹਨਾਂ ਨੇ ਕੁੱਲ ਉੱਨੀ ਇਸ਼ਨਾਨ ਕੀਤੇ ਸਨ।
ਗੁਰੂ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਨੂੰ ਕਿਵੇਂ ਮਿਲੇ?
ਆਪ ਜੀ ਦੇ ਛੋਟੇ ਭਰਾ, ਜਿਨ੍ਹਾਂ ਦੇ ਬੇਟੇ ਸਨ ਭਾਈ ਜ ਭਾਈ ਜੱਸੂ ਜੀ, ਤੇ ਭਾਈ ਜੱਸੂ ਜੀ ਦਾ ਵਿਆਹ ਬੀਬੀ ਅਮਰੋ ਜੀ ਨਾਲ ਹੋਇਆ ਸੀ। ਬੀਬੀ ਅਮਰੋ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸਪੁੱਤਰੀ ਸਨ।
ਤੇ ਇੱਕ ਵਾਰ ਅੰਮ੍ਰਿਤ ਵੇਲੇ ਬੀਬੀ ਅਮਰੋ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸ਼ਬਦ ਪੜ੍ਹ ਰਹੇ ਸਨ। ਉਹਨਾਂ ਦੀ ਆਵਾਜ਼ ਸ੍ਰੀ ਗੁਰੂ ਅਮਰਦਾਸ ਜੀ ਦੇ ਕੰਨਾਂ ਵਿੱਚ ਪਈ ਤਾਂ ਉਹਨਾਂ ਨੇ ਉਹਨਾਂ ਤੋਂ ਬੀਬੀ ਅਮਰੋ ਜੀ ਤੋਂ ਪੁੱਛਿਆ ਕਿ ਇਹ ਤੁਸੀਂ ਕੀ ਪੜ੍ਹ ਰਹੇ ਹੋ? ਤਾਂ ਬੀਬੀ ਅਮਰੋ ਜੀ ਨੇ ਦੱਸਿਆ ਕਿ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ। ਤਾਂ ਸ੍ਰੀ ਗੁਰੂ ਅਮਰਦਾਸ ਜੀ ਨੇ ਉਹਨਾਂ ਨੂੰ ਕਿਹਾ ਕਿ ਮੈਂ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਮਿਲ ਸਕਦਾ ਹਾਂ? ਤਾਂ ਬੀਬੀ ਅਮਰੋ ਜੀ ਨੇ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਜੋਤੀ ਜੋਤ ਸਮਾ ਗਏ ਹਨ, ਉਹਨਾਂ ਦੀ ਗੁਰਗੱਦੀ 'ਤੇ ਮੇਰੇ ਪਿਤਾ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਹਨ। ਤਾਂ ਸ੍ਰੀ ਗੁਰੂ ਅਮਰਦਾਸ ਜੀ ਨੇ ਪੁੱਛਿਆ ਕਿ ਮੈਂ ਸ੍ਰੀ ਗੁਰੂ ਅੰਗਦ ਦੇਵ ਜੀ ਨਾਲ ਮਿਲ ਸਕਦਾ ਹਾਂ? ਤਾਂ ਬੀਬੀ ਅਮਰੋ ਜੀ ਨੇ ਕਿਹਾ ਕਿ ਹਾਂ, ਤੁਸੀਂ ਮਿਲ ਸਕਦੇ ਹੋ। ਤਾਂ ਫਿਰ ਉਹ ਅਗਲੇ ਦਿਨ ਬੀਬੀ ਅਮਰੋ ਜੀ ਅਤੇ ਸ੍ਰੀ ਗੁਰੂ ਅਮਰਦਾਸ ਜੀ ਖਡੂਰ ਸਾਹਿਬ ਵਿਖੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਮਿਲਣ ਲਈ ਗਏ। ਭਾਵੇਂ ਉਹ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਕੁੜਮ ਲੱਗਦੇ ਸਨ, ਫਿਰ ਵੀ ਉਹਨਾਂ ਨੇ ਅੰਦਰ ਜਾਣ ਤੋਂ ਪਹਿਲਾਂ ਬੀਬੀ ਅਮਰੋ ਜੀ ਨੂੰ ਕਿਹਾ ਕਿ ਤੁਸੀਂ ਪਹਿਲਾਂ ਜਾਓ ਅਤੇ ਪੁੱਛ ਕੇ ਆਓ ਗੁਰੂ ਜੀ ਤੇ ਕਿ ਮੈਂ ਅੰਦਰ ਆ ਸਕਦਾ ਹਾਂ। ਭਾਵੇਂ ਉਹ ਸ੍ਰੀ ਗੁਰੂ ਅੰਗਦ ਦੇਵ ਜੀ ਤੋਂ ਵੱਡੇ ਸਨ ਅਤੇ ਉਹਨਾਂ ਦੇ ਕੁੜਮ ਲੱਗਦੇ ਸਨ, ਫਿਰ ਵੀ ਉਹਨਾਂ ਨੇ ਆਗਿਆ ਮੰਗੀ ਪਹਿਲਾਂ। ਅਤੇ ਇਸ ਤਰ੍ਹਾਂ ਫਿਰ ਉਸ ਦਿਨ ਉਹ ਉਹਨਾਂ ਨੇ ਕੀਰਤਨ ਸੁਣਿਆ, ਲੰਗਰ ਪਾਣੀ ਛਕਿਆ ਅਤੇ ਇਸ ਤੋਂ ਬਾਅਦ ਜਦੋਂ ਜਾਣ ਦਾ ਜਾਣ ਦਾ ਸਮੇਂ ਆਇਆ ਤਾਂ ਉਹਨਾਂ ਨੇ ਬੀਬੀ ਅਮਰੋ ਜੀ ਨੂੰ ਭੇਜ ਦਿੱਤਾ ਅਤੇ ਆਪ ਨਹੀਂ ਗਏ। ਫਿਰ ਆਪ ਜੀ ਉੱਥੇ ਬਾਰ੍ਹਾਂ ਸਾਲ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੇਵਾ ਵਿੱਚ ਰਹੇ। ਮਾਤਾ ਖੀਵੀ ਜੀ ਨੇ ਆਪ ਜੀ ਨੂੰ ਲੰਗਰ ਦੀ ਸੇਵਾ ਬਖਸ਼ੀ ਅਤੇ ਫਿਰ ਗੁਰੂ ਅਮਰਦਾਸ ਜੀ ਨੇ ਆਪ ਉਹਨਾਂ ਤੋਂ ਗੁਰੂ ਅੰਗਦ ਦੇਵ ਜੀ ਦੇ ਵਸਤਰ ਧੋਣ ਅਤੇ ਉਹਨਾਂ ਦੇ ਜਲ ਵਾ ਉਹਨਾਂ ਦੇ ਇਸ਼ਨਾਨ ਵਾਸਤੇ ਜਲ ਲਿਆਉਣ ਦੀ ਸੇਵਾ ਵੀ ਮੰਗੀ, ਤਾਂ ਮਾਤਾ ਖੀਵੀ ਜੀ ਨੇ ਇਹ ਸੇਵਾ ਵੀ ਉਹਨਾਂ ਨੂੰ ਬਖਸ਼ਿਸ਼ ਕੀਤੀ। ਉਦੋਂ ਤੋਂ ਉਹ ਰੋਜ਼ ਅੰਮ੍ਰਿਤ ਵੇਲੇ ਉੱਠਦੇ ਅਤੇ ਬਿਆਸ ਨਦੀ ਤੋਂ ਗਾਗਰ ਭਰ ਕੇ ਗੁਰੂ ਅੰਗਦ ਦੇਵ ਜੀ ਦੇ ਇਸ਼ਨਾਨ ਲਈ ਰੋਜ਼ ਲੈ ਕੇ ਆਉਂਦੇ। ਅਤੇ ਬਾਰ੍ਹਾਂ ਸਾਲ ਅੰਮ੍ਰਿਤ ਵੇਲੇ ਉੱਠਣਾ ਰੋਜ਼, ਉਹ ਵੀ ਉਦੋਂ ਤੁਸੀਂ ਇਮੈਜਿਨ ਕਰਕੇ ਦੇਖੋ ਕਿ ਕਿੰਨੇ ਝੱਖੜ, ਹਨੇਰੀ, ਮੀਂਹ, ਠੰਡ ਕਿੰਨੀ ਪਈ ਹੋਵੇਗੀ ਜਾਂ ਗਰਮੀ ਕਿੰਨੀ ਪਈ ਹੋਵੇਗੀ, ਪਰ ਉਹ ਫਿਰ ਵੀ ਅਡੋਲ ਰਹਿੰਦੇ ਸਨ, ਉਹ ਹਮੇਸ਼ਾ ਹੀ ਲੈ ਕੇ ਆਉਂਦੇ ਸਨ। ਪਰ ਉਹਨਾਂ ਨੇ ਬਾਰ੍ਹਾਂ ਸਾਲ ਸੇਵਾ ਕੀਤੀ, ਉਹਨਾਂ ਦੇ ਮਨ ਵਿੱਚ ਕਦੇ ਵੀ ਨਹੀਂ ਆਇਆ ਆਇਆ ਕਿ ਮੈਂ ਇੰਨੀ ਸੇਵਾ ਕਰਦਾ ਹਾਂ ਅਤੇ ਮੈਨੂੰ ਗੁਰਗੱਦੀ ਮਿਲਣੀ ਚਾਹੀਦੀ ਹੈ। ਉਹ ਬਸ ਸੇਵਾ ਭਾਵਨਾ ਨਾਲ ਲੱਗੇ ਰਹਿੰਦੇ ਸਨ। ਅਤੇ ਇੱਕ ਵਾਰ ਬਹੁਤ ਹਨੇਰੀ ਅਤੇ ਝੱਖੜ ਚੱਲ ਚੱਲ ਰਿਹਾ ਸੀ, ਤਾਂ ਉਹਨਾਂ ਖਡੂਰ ਸਾਹਿਬ ਦੇ ਬਾਹਰ ਇੱਕ ਜੁਲਾਹੇ ਤੇ ਜੁਲਾਹੀ ਦਾ ਘਰ ਸੀ। ਤਾਂ ਉਹਨਾਂ ਦਾ ਪੈਰ ਉਸ ਖੱਡੀ ਵਾਲੇ ਕਿੱਲੇ ਦੇ ਨਾਲ ਵੱਜਿਆ ਤੇ ਉਹ ਡਿੱਗ ਗਏ। ਪਰ ਉਹ ਆਪ ਡਿੱਗ ਗਏ, ਪਰ ਉਹਨਾਂ ਨੇ ਗਾਗਰ ਵਿੱਚੋਂ ਇੱਕ ਵੀ ਜਲ ਦਾ ਤੁਪਕਾ ਵੀ ਨਹੀਂ ਉਹਨਾਂ ਨੇ ਡਿੱਗਣ ਦਿੱਤਾ। ਜੁਲਾਹੇ ਨੇ ਪੁੱਛਿਆ ਕਿ ਇਹ ਖੜਕਾ ਕੀ ਹੋ ਰਿਹਾ ਹੈ? ਤਾਂ ਜੁਲਾਹੀ ਨੇ ਜਵਾਬ ਦਿੱਤਾ ਕਿ ਅਮਰੂ ਨਿਥਾਵਾ ਹੋਵੇਗਾ। ਤਾਂ ਜਦੋਂ ਗੁਰੂ ਅਮਰਦਾਸ ਜੀ ਉੱਥੇ ਪਹੁੰਚੇ ਤਾਂ ਗੁਰੂ ਅੰਗਦ ਦੇਵ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਅੱਜ ਦੇਰੀ ਕਿਉਂ ਹੋ ਗਈ? ਤਾਂ ਗੁਰੂ ਅਮਰਦਾਸ ਜੀ ਨੇ ਕਿਹਾ ਕਿ ਅੱਜ ਮੈਂ ਡਿੱਗ ਗਿਆ ਸੀ। ਤਾਂ ਗੁਰੂ ਅੰਗਦ ਦੇਵ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਡਿੱਗੇ ਨਹੀਂ, ਤੁਸੀਂ ਅੱਜ ਹੀ ਉੱਠੇ ਹੋ। ਤਾਂ ਫਿਰ ਉਹਨਾਂ ਨੇ ਉਹਨਾਂ ਨੂੰ ਬਾਰਾਂ ਵਰ ਦਿੱਤੇ ਸੀ। ਤੇ ਉਸ ਦਿਨ ਦਰਬਾਰ ਵਿੱਚ ਜਦੋਂ ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਦਰਬਾਰ ਲੱਗਿਆ ਤਾਂ ਉਹੀ ਜੁਲਾਹੀ ਜਿਸਨੇ ਕਿਹਾ ਸੀ ਕਿ ਇਹ ਅਮਰੂ ਨਿਥਾਵਾਂ ਹੋਵੇਗਾ, ਉਹੀ ਜੁਲਾਹੀ ਪਾਗਲ ਹੋਈ ਹੋਈ ਝੱਲਿਆਂ ਵਾਂਗ ਆਪਣੇ ਕੱਪੜੇ ਪਾੜ ਪਾੜ ਕੇ ਆ ਰਹੀ ਸੀ। ਤਾਂ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਉਹਨਾਂ ਨੂੰ ਉਸ ਉਸ ਨੂੰ ਠੀਕ ਕੀਤਾ ਤੇ ਸ਼ ਅੱਗੇ ਆਪਣੇ ਗੁਰਗੱਦੀ ਦਾ ਵਾਰਿਸ ਸ਼੍ਰੀ ਗੁਰੂ ਅਮਰਦਾਸ ਜੀ ਨੂੰ ਚੁਣਿਆ ਤੇ ਉਹਨਾਂ ਨੂੰ ਬਾਰਾਂ ਵਰ ਦਿੱਤੇ, ਜਿਵੇਂ ਕਿ ਨਿਤਾਣਿਆਂ ਦੇ ਤਾਣ, ਨਿਮਾਣਿਆਂ ਦੀ ਮਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਥਾਵਿਆਂ ਤੇ ਥਾਪ, ਨਿ ਨਿਰੱਜਿਆਂ ਦੀ ਰੱਜ, ਨਿਪੱਤਿਆਂ ਦੀ ਪੱਤ, ਨਿਗੱਤਿਆਂ ਦੀ ਕੱਤ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਪੀਰਾਂ ਦੇ ਪੀਰ। ਤੇ ਅਜਿਹੇ ਉਹਨਾਂ ਨੇ ਬਾਰਾਂ ਉਹਨਾਂ ਨੂੰ ਵਰ ਦਿੱਤੇ। ਤੇ ਬਾਬਾ ਬੁੱਢਾ ਜੀ ਨੂੰ ਬੁਲਾਇਆ ਗਿਆ ਤੇ ਉਸੇ ਗੁਰਗੱਦੀ ਦੇ ਰਸਮਾਂ ਅਨੁਸਾਰ ਸਾਰੀ ਰਸਮ ਰੀਤੀ ਰਿਵਾਜ ਉਹਨਾਂ ਨੇ ਕਰਕੇ ਸ਼੍ਰੀ ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਦਿੱਤੀ ਸੀ। ਤਾਂ ਇਸ ਤਰ੍ਹਾਂ ਗੁਰਗੱਦੀ ਸਮੇਂ ਉਹਨਾਂ ਦੀ ਉਮਰ ਚੁਹੱਤਰ ਸਾਲ ਦੀ ਸੀ। ਤਾਂ ਚੁਹੱਤਰ ਸਾਲ ਦੀ ਉਮਰ ਵਿੱਚ ਬਾਬਾ ਅਮਰਦਾਸ ਜੀ ਸ਼੍ਰੀ ਗੁਰੂ ਅਮਰਦਾਸ ਜੀ ਬਣੇ।
ਹੂੰ।
ਗੁਰਗੱਦੀ 'ਤੇ ਬੈਠਣ ਤੋਂ ਬਾਅਦ ਗੁਰੂ ਅਮਰਦਾਸ ਜੀ ਨੇ ਲੰਗਰ ਪ੍ਰਥਾ ਨੂੰ ਹੋਰ ਸੁਚੱਜੇ ਢੰਗ ਨਾਲ ਚਲਾਇਆ ਤੇ ਉਹਨਾਂ ਨੇ ਸੰਗਤਾਂ ਨੂੰ ਕਿਹਾ ਕਿ ਜੋ ਵੀ ਮੇਰੇ ਦਰਸ਼ਨਾਂ ਨੂੰ ਆਵੇਗਾ, ਪਹਿਲਾਂ ਲੰਗਰ ਲੰਗਰ ਵਿੱਚ ਲੰਗਰ ਛਕੇਗਾ ਤੇ ਫਿਰ ਹੀ ਪੰਗਤ ਵਿੱਚ ਬੈਠੇਗਾ। ਤੇ ਇਸ ਤਰ੍ਹਾਂ ਜਦੋਂ ਗੁਰਗੱਦੀ ਗੁਰਗੱਦੀ 'ਤੇ ਬੈਠੇ ਸਨ ਤਾਂ ਇੱਕ ਦਿਨ ਭਾਈ ਦਾਤੂ ਜੀ ਨੇ ਉਹਨਾਂ ਦੇ ਲੱਤ ਮਾਰੀ ਸੀ। ਤਾਂ ਫਿਰ ਵੀ ਉਹਨਾਂ ਨੇ ਆਪਣੇ ਸ਼ਾਂਤ ਮਨ ਨਾਲ ਕਿਹਾ ਸੀ ਕਿ ਮੇਰੀਆਂ ਹੱਡੀਆਂ ਸਖਤ ਹਨ ਤੇ ਤੁਹਾਡੇ ਪੈਰ ਨਰਮ ਹਨ, ਚੋਟ ਤਾਂ ਨਹੀਂ ਲੱਗੀ?
ਇੱਕ ਵਾਰ ਅਕਬਰ ਮੁਗਲ ਬਾਦਸ਼ਾਹ ਵੀ ਉਹਨਾਂ ਦੇ ਦਰਸ਼ਨਾਂ ਨੂੰ ਆਇਆ ਸੀ। ਉਸਨੇ ਵੀ ਪਹਿਲਾਂ ਲੰਗਰ ਲੰਗਰ ਵਿੱਚ ਪ੍ਰਸ਼ਾਦਾ ਛਕਿਆ ਤੇ ਫਿਰ ਹੀ ਉਹ ਪੰਗਤ ਵਿੱਚ ਬੈਠ ਕੇ ਸ੍ਰੀ ਗੁਰੂ ਅਮਰਦਾਸ ਜੀ ਦੇ ਉਹਨਾਂ ਨੇ ਦਰਸ਼ਨ ਕੀਤੇ ਸੀ। ਤੇ ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਮੇਰੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਇਤਿਹਾਸਕ ਵੀਡੀਓ ਨਾਲ।